ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਕ੍ਰੋਸ ਦੇ ਵਿੱਚ ਦੋਸਤੋ ਇੱਕ ਵਹਿੜ ਦਿਖਾਉਣ ਜਾ ਰਹੇ ਹਾਂ। ਸੋ ਦੋਸਤੋ, ਕਿੰਨਵਾਂ ਸੂਆ ਸੂਈ ਆ, ਕੀ ਏਰੀਆ ਲੋਕੇਸ਼ਨ ਹੈਗੀ ਆ, ਉਹ ਮੈਂ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਆ ਇਸ ਦੀ ਟੋਟਲ ਖੁਦ ਆਪ ਹੀ ਦੱਸ ਦੂੰਗਾ। ਓਨਰ ਜਿਹੜੇ ਨੇ ਉਹਨਾਂ ਦੇ ਨੰਬਰ ਦੋਸਤੋ, ਵੀਰ ਲਾਡੀ ਹੋਣਾ ਦੇ ਨੰਬਰ ਮੈਂ ਜਿਹੜੇ ਚੱਲਦੇ ਕਰ ਦੂੰਗਾ ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਵੈੜ ਜਿਹੜੀ ਖਰੀਦ ਸਕਦੇ ਹੋ। ਏਰੀਆ ਦੋਸਤੋ ਪਿੰਡ ਮੁੰਡੀ ਕਾਲੂ, ਤਹਿਸੀਲ ਸ਼ਾਹਕੋਟ ਤੇ ਜ਼ਿਲ੍ਹਾ ਜਿਹੜਾ ਇਸ ਨੂੰ ਜਲੰਧਰ ਲੱਗਦਾ ਹੈ ਜੀ। ਬਿਲਕੁਲ ਗਿੱਦੜ ਪਿੰਡੀ ਵਾਲਾ ਪੁਲ ਦੋਸਤੋ ਉਤਰਦੇ ਸਾਰ ਹੀ ਤੁਸੀਂ ਇਸ ਲੋਕੇਸ਼ਨ ਤੇ ਆ ਸਕਦੇ ਹੋ। ਡੇਰੇ ਦਾ ਨਾਮ ਜਿਹੜਾ ਦੋਸਤੋ ਸਿੰਘ ਸਰਦਾਰ ਕਰਤਾਰ ਸਿੰਘ ਜਾਮਣੀਆਂ ਦਾ ਡੇਰਾ ਜਿਹੜਾ ਦੋਸਤੋ ਵੱਜਦਾ। ਤੇ ਨੰਬਰ ਜਿਹੜੇ ਆ ਦੋਸਤੋ ਵੀਡੀਓ ਦੇ ਵਿੱਚ ਆਪਾਂ ਚੱਲਦੇ ਕਰ ਦੇਵਾਂਗੇ। ਵੈੜ ਦੀ ਡਿਟੇਲ ਆ ਦੋਸਤੋ, ਤਕਰੀਬਨ ਵੈੜ ਚੌਥਾ ਸੂਬਾ ਅੱਗੇ ਸੂਣ ਜਾ ਰਹੀ ਆ। ਤਿੰਨ ਸੂਬੇ ਬਾਈ ਹੋਰਾਂ ਦੇ ਘਰੇ ਇਹ ਸੂਈ ਹੋਈ ਆ ਤੇ ਤਕਰੀਬਨ ਜਿਹੜੇ ਦਿਨ ਆ ਦੋਸਤੋ ਹਜੇ ਮੰਨ ਕੇ ਚੱਲੋ ਵੀ ਤਿਆਰੀ ਦੇ ਵਿੱਚ ਹੈਗੀ ਆ, ਵੀ ਕੋਈ ਜ਼ਿਆਦਾ ਸਮਾਂ ਨਹੀਂ ਲੈ ਕੇ ਜਾਊਗੀ, ਕੋਈ ਪੰਜ ਤੋਂ ਚਾਰ ਦਿਨ ਵੱਧ ਤੋਂ ਵੱਧ ਸਮਾਂ ਹੋਰ ਲੈ ਕੇ ਜਾ ਸਕਦੀ ਆ। ਬਾਕੀ ਚੌਥਾ ਸੂਬਾ ਦੋਸਤੋ ਅੱਗੇ ਸੂਣ ਜਾ ਰਹੀ ਹੈ ਵੈੜ। ਤੇ ਥਣਾਂ ਦੀ ਜਿਹੜੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ ਜ਼ਰੂਰ, ਅਡਰ ਦੀ ਕੁਆਲਿਟੀ ਜ਼ਰੂਰ ਚੈੱਕ ਕਰ ਸਕਦੇ ਹੋ। ਬਾਕੀ ਨਾਲ ਲੱਗਦੇ ਪਿੰਡ ਦੋਸਤੋ, ਮੰਡਾਲਾ ਪਿੰਡ ਨਾਲ ਆ, ਗਿੱਦੜ ਪਿੰਡੀ ਬਿਲਕੁਲ ਨਾਲ ਲੱਗਦਾ ਹੈਗਾ ਦੋਸਤੋ। ਇੱਕ ਬੰਨੇ ਦਾਰਾਪੁਰ ਨੂੰ ਗੇਟ ਹੈਗਾ ਦੋਸਤੋ ਤੇ ਇੱਕ ਬੰਨੇ ਦੋਸਤੋ ਸੱਜੇ ਹੱਥ ਜੇਕਰ ਆਪਾਂ ਗਿੱਦੜ ਪਿੰਡੀ ਤੋਂ ਲੋਹੀਆਂ ਸੁਲਤਾਨਪੁਰ ਨੂੰ ਜਾਈਏ ਤੇ ਸੱਜੇ ਪਾਸੇ ਦੋਸਤੋ ਬਿਲਕੁਲ ਜਿਹੜਾ ਗਿੱਦੜ ਪਿੰਡੀ ਵੀ ਤਕਰੀਬਨ ਇੱਥੋਂ ਚਾਰ ਤੋਂ ਪੰਜ ਕਿਲੋਮੀਟਰ ਹੋਵੇਗਾ ਵੀਰ।
ਹਾਂਜੀ।
ਠੀਕ ਹੈ ਜੀ। ਤੇ ਅਡਰ ਦੀ ਕੁਆਲਿਟੀ ਤੁਸੀਂ ਜਿਹੜੀ ਆ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਦੋਸਤੋ, ਸੋਹਣੀ ਅਡਰ ਦੀ ਕੁਆਲਿਟੀ ਹੈਗੀ ਆ, ਬਹੁਤ ਵਧੀਆ ਚੰਗਾ ਮੁੱਠੀ ਵਾਲਾ ਥਣ ਜਿਹੜਾ ਵੈੜ ਨੂੰ ਲੱਗਾ ਹੈਗਾ, ਅਡਰ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਮੈਂ ਜਿਹੜੀ ਇਹ ਵੈੜ ਤੁਹਾਨੂੰ ਤੋਰ ਕੇ ਵੀ ਇੱਕ ਵਾਰੀ ਜ਼ਰੂਰ ਦਿਖਾ ਦੂੰਗਾ ਵੀਡੀਓ ਦੇ ਵਿੱਚ ਹੀ। ਬਾਕੀ ਮੁੱਲ ਜਿਹੜਾ ਦੋਸਤੋ ਵੀਰ ਹੋਣੀ ਪੈਂਤੀ ਹਜ਼ਾਰ ਰੁਪਈਆ ਜਿਹੜੀ ਇਸ ਵੈੜ ਦੀ ਡਿਮਾਂਡ ਕਰਦੇ ਆ। ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਜਿਹੜਾ ਘਰ ਪਹੁੰਚਿਆਂ ਦਾ ਮਾਣ ਤਾਣ ਵੀ ਪੂਰਾ ਕੀਤਾ ਜਾਵੇਗਾ। ਬਾਕੀ ਜਿਹੜੀ ਤੁਸੀਂ ਟਿੱਪ ਕੇ ਤਸੱਲੀ ਕਰ ਸਕਦੇ ਹੋ ਘਰੇ ਪਹੁੰਚ ਕੇ। ਤੇ ਆ ਵੀਰ ਇਹਨੂੰ ਮਾੜਾ ਜਿਹਾ ਖੋਲ ਕੇ ਨਾ ਤੋਰ ਕੇ ਵਿਖਾ ਦਈਏ, ਆਜੋ।
ਤੇਰੇ ਹੱਥ ਵਿੱਚ।
ਹਾਂਜੀ, ਆ ਕਿਸਾਨ ਵੀਰੋ ਤੁਸੀਂ ਜ਼ਰੂਰ ਜਿਹੜੀ ਨਿਗਾਹ ਮਾਰ ਸਕਦੇ ਹੋ, ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਤਕਰੀਬਨ ਹਜੇ ਢਿੱਲ ਹੈਗੀ ਆ, ਮੈਂ ਜਿੱਦਾਂ ਜ਼ਿਕਰ ਕਰ ਦਿੱਤਾ ਤਕਰੀਬਨ ਕੋਈ ਚਾਰ ਪੰਜ ਦਿਨ ਦਾ ਸਮਾਂ ਵੀ ਲੈ ਕੇ ਜਾ ਸਕਦੀ ਆ। ਬਾਕੀ ਅਡਰ ਦੀ ਕੁਆਲਿਟੀ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ ਆ ਤੇ ਰੇਟ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਕੀਤਾ ਬਾਈ ਹੋਰਾਂ ਨੇ। ਸੋ ਜਿਸ ਵੀਰ ਭਰਾ ਨੂੰ ਪਸੰਦ ਹੋਵੇ, ਤੁਸੀਂ ਘਰ ਪਹੁੰਚ ਕੇ ਤਸੱਲੀ ਕਰ ਸਕਦੇ ਹੋ, ਤਿੱਪ ਕੇ ਵੇਖ ਸਕਦੇ ਹੋ। ਚਾਰੇ ਥਣਾਂ ਦੀ ਦੋਸਤੋ ਬਿਲਕੁਲ ਸਾਫ਼ ਹੈਗੀ ਆ। ਤੇ ਠੀਕ ਆ ਵੀਰ, ਬੰਨ ਲਈਏ। ਆਹ ਲਓ ਦੋਸਤੋ। ਆ ਸੋ ਕਿਸਾਨ ਵੀਰੋ, ਜਿਹੜੇ ਕੰਟੈਕਟ ਨੰਬਰ ਨੇ ਮੈਂ ਇੱਕ ਵਾਰੀ ਬੋਲ ਕੇ ਵੀ ਤੁਹਾਨੂੰ ਜ਼ਰੂਰ ਦੱਸ ਦੇਣਾ। ਤੇ ਵੀਰ ਸੰਪਰਕ ਨੰਬਰ ਬੋਲ ਦਿਆ ਜੀ।
ਨੜਿਨਵੇਂ ਇੱਕ ਛਪੰਜਾ।
ਹਾਂਜੀ, ਨੜਿਨਵੇਂ ਇੱਕ ਛਪੰਜਾ ਜੀ।
ਹਾਂਜੀ, ਜ਼ੀਰੋ ਸੱਤ ਡਬਲ ਜ਼ੀਰੋ ਤਿੰਨ।
ਜ਼ੀਰੋ ਸੱਤ ਸੌ ਤਿੰਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਗੱਲਬਾਤ ਕਰਕੇ ਵੀਰ ਦੇ ਨਾਲ ਤੁਸੀਂ ਘਰ ਪਹੁੰਚ ਕੇ ਦੋਸਤੋ ਸੌਦਾ ਕਰ ਸਕਦੇ ਹੋ। ਡਿਮਾਂਡ ਇੱਕ ਵਾਰੀ ਫਿਰ ਦੱਸ ਦਿੰਦਾ ਦੋਸਤੋ, ਪੈਂਤੀ ਹਜ਼ਾਰ ਰੁਪਈਆ ਜਿਹੜੀ ਇਸ ਵੈੜ ਦੀ ਡਿਮਾਂਡ ਹੈਗੀ ਆ। ਘਰ ਆਇਆਂ ਦਾ ਮਾਣ ਤਾਣ ਵੀ ਜਿਹੜਾ ਜ਼ਰੂਰ ਕੀਤਾ ਜਾਵੇਗਾ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।